हां जी दोस्तों बाबा प्रॉपर्टी चैनल ते ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਆਇਆ ਇੱਕ ਨਵੀਂ ਕੋਠੀ ਲੈ ਕੇ ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਆ ਡਬਲ ਸਟੋਰੀ ਅਤੇ ਬਹੁਤ ਹੀ ਵਧੀਆ ਸੁਸਾਇਟੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਬਹੁਤ ਹੀ ਵਧੀਆ ਮੁਹੱਲਾ ਸੋ ਕੋਠੀ ਨੂੰ ਵੇਖਣ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ ਤੋ ਇਹ ਕੋਠੀ ਹੈ ਜੀ ਇਹਦਾ ਸਾਈਜ਼ ਹੈਗਾ 33x60 ਦਾ ਡਬਲ ਸਟੋਰੀ ਜਿਹੜੀ ਹੈ ਕੋਠੀ ਆ ਐਪੈਕਸ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਬਹੁਤ ਹੀ ਵਧੀਆ ਏਰੀਏ ਦੇ ਵਿੱਚ ਜਿਹੜੀ ਕੋਠੀ ਆ ਤੇ ਬਹੁਤ ਹੀ ਸੋਹਣੀ ਬਣੀ ਹੋਈ ਆ ਸੋ ਗਲੀ ਨਾਲੋਂ ਇਹਦਾ ਪੋਰਚ ਵੀ ਉੱਚਾ ਤੇ ਪੋਰਚ ਤੋ ਵੀ ਜਿਹੜੀ ਇਹਦੀ ਕੁਰਸੀ ਆ ਉਹ ਵੀ ਕਾਫੀ ਜਿਹੜੀ ਹੈ ਉੱਚੀ ਬਣੀ ਹੋਈ ਆ ਤਿੰਨ ਸਟੈਪ ਦਿੱਤੇ ਹੋਇਆ ਤੁਸੀਂ ਦੇਖਿਆ ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਇਹਦੀ ਲੌਬੀ ਦੇ ਵਿੱਚ ਸਾਰੀ ਕੋਠੀ ਦੇ ਵਿੱਚ ਜਿਹੜਾ ਡੌਨਸਿਲੀ ਦਾ ਕੰਮ ਹੋਇਆ ਵੀ ਆ ਬਹੁਤ ਹੀ ਸੋਹਣਾ ਜਿਹੜਾ ਨਕਸ਼ਾ ਇਸ ਕੋਠੀ ਦਾ ਬਣਿਆ ਹੋਇਆ 2012 ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ ਤੇ ਆਜੋ ਫਿਰ ਦੇਖਦੇ ਆ ਲਿਵਿੰਗ ਏਰੀਆ ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ ਲਿਵਿੰਗ ਏਰੀਆ ਦਾ ਇੱਕ ਜਿਹੜਾ ਡੋਰ ਆ ਉਹ ਅਲੱਗ ਤੋਂ ਬਾਹਰੀ ਸਾਈਡ ਦਿੱਤਾ ਹੋਇਆ ਤੇ ਇਹ ਹੈਗਾ ਜੀ ਬੈਡਰੂਮ ਸੋ ਅਟੈਚ ਵਾਸ਼ਰੂਮ ਆ کافی ਖੁੱਲੀ ਡੁੱਲੀ ਜਿਹੜੀ ਆ ਕੋਠੀ ਆ ਲਗਭਗ ਪੌਣੇ 1.9 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ ਜੇ ਦਿਸ਼ਾ ਦੀ ਗੱਲ ਕਰੀਏ ਤਾਂ ਨਾਰਥ ਦਿਸ਼ਾ ਇਸ ਕੋਠੀ ਦੀ 20 ਫੁੱਟ ਗਲੀ ਆ ਬਹੁਤ ਹੀ ਵਧੀਆ ਸੁਸਾਇਟੀ ਦੇ ਵਿੱਚ ਵਧੀਆ ਮੋਹੱਲੇ ਦੇ ਵਿੱਚ ਜਿਹੜੀ ਆ ਇਹ ਕੋਠੀ ਡਬਲ ਸਟੋਰੀ ਤੁਹਾਡੇ ਵਾਸਤੇ ਲੈ ਕੇ ਆਏ ਆ ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ ਹਵਾਦਾਰ ਆ ਅਪੈਕਸ ਕਲੋਨੀ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ ਸੋ ਸਾਰੀ ਕੋਠੀ ਦੇ ਵਿੱਚ ਡਾਉਣ ਸਿਲਿੰਗ ਦਾ ਕੰਮ ਵੀ ਬਹੁਤ ਸੋਹਣਾ ਜਿਹੜਾ ਹੋਇਆ ਵੀ ਹੈ ਡੋਰ ਵਿੰਡੋ ਦੀ ਗੱਲ ਕਰੀਏ ਵਾਸ਼ਰੂਮ ਦੀ ਗੱਲ ਕਰੀਏ ਚਾਹ ਪੱਥਰ ਦੀ ਗੱਲ ਕਰੀਏ ਤਾਂ ਸਾਰੀ ਕੋਠੀ ਆਲ ਓਵਰ ਜਿਹੜੀ ਆ ਬਹੁਤ ਹੀ ਵਧੀਆ ਜਿਹੜੀ ਆ ਬਣੀ ਹੋਈ ਆ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਉਹ ਹੋਇਆ ਵੀ ਹੈ ਤੇ ਆ ਜੋ ਦੇਖਦੇ ਆ ਅਗਲਾ ਬੈਡਰੂਮ ਸੋ ਅੱਗੇ ਕਾਫੀ ਖੁੱਲਾ ਡੁੱਲਾ ਜਿਹੜਾ ਜਿਹੜਾ ਹੈਗਾ ਕੁੱਠੀ ਦਾ ਸੋ ਇਸ ਵੇਲੇ ਆਪਾਂ ਕਿਚਨ ਦੇ ਵਿੱਚ ਕਿਉਂਕਿ ਥੋੜੀ ਜਿਹੀ ਲਾਈਟ ਦੀ ਪ੍ਰੋਬਲਮ ਸੀ ਇਸ ਕਰਕੇ ਅ ਥੋੜੀ ਜੀ ਤੁਹਾਨੂੰ ਇਨੀ ਕਲੀਅਰ ਜਿਹੜੀ ਹੈ ਵੀਡੀਓ ਨਹੀਂ ਬਣੀ ਸੋ ਆਪਾਂ ਦੇਖ ਰਹੇ ਸੀਗੇ ਕਿਚਨ ਕਿਚਨ ਦੇ ਵਿੱਚ ਵੀ ਕਬੜ ਦਾ ਕੰਮ ਜਿਹੜਾ ਹੋਇਆ ਵੀ ਹੈ ਔਰ ਬੈਕ ਸਾਈਡ ਤੇ ਜਿਹੜਾ ਜਾਲ ਆ ਜਿਹੜਾ ਕਾਫੀ ਖੁੱਲਾ ਡੁੱਲਾ ਉਹ ਦਿੱਤਾ ਹੋਇਆ ਸੋ ਨਵੀਂ ਲੁੱਕ ਦੇ ਵਿੱਚ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਆਜੋ ਫਿਰ ਦੇਖਦੇ ਆ ਫਰਸਟ ਫਲੋਰ ਸੋ ਸਾਰਾ ਕੰਮ ਜਿਹੜਾ ਆਲ ਓਵਰ ਆ ਕੋਠੀ ਦਾ ਬਹੁਤ ਸੋਹਣਾ ਜਿਹੜਾ ਹੋਇਆ ਵੀ ਆ ਜੇਕਰ ਇਹਦੇ ਡਿਮਾਂਡ ਦੀ ਗੱਲ ਕਰੀਏ ਤਾਂ 55 ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ 55 ਲੱਖ ਰੁਪਈਆ ਡਿਮਾਂਡ ਰੱਖੀ ਐ ਬਾਕੀ ਮੌਕੇ ਤੇ ਜਿਹੜੀ ਆ ਹੋਰ ਵੀ ਸ਼ੂਟ ਹੋ ਜੂਗੀ ਕਿਉਂਕਿ ਸ਼ਾਮ ਨੂੰ ਨੇਰਾ ਹੋ ਜਿੱਡੀ ਇਹਦੀ ਵੀਡੀਓ ਬਣਾਈ ਗਈ ਔਰ ਉਸ ਵੇਲੇ ਲਾਈਟ ਦੀ ਵੀ ਕਾਫੀ ਦਿੱਕਤ ਸੀਗੀ ਕਿਉਂਕਿ ਇਸ ਕੋਠੀ ਦੇ ਵਿੱਚ ਮਾਲਕ ਇਸ ਟਾਈਮ ਰਹਿ ਨਹੀਂ ਰਿਹਾ ਸੋ ਜਿਹੜੇ ਕਿਰਾਏਦਾਰ ਵੀਰ ਬਠਾਏ ਸੀ ਉਹ ਬਲਬ ਬਲ ਵੀ ਜਿਹੜੇ ਅਲਾਗੇ ਆਪਾਂ ਨੂੰ ਪਤਾ ਹੀ ਹੈ ਲੈ ਹੀ ਜਾਂਦੇ ਆ ਜਾਣ ਲੱਗੇ ਸੋ ਇਸ ਕਰਕੇ ਥੋੜੀ ਜੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ ਬਾਕੀ ਕੋਈ ਖਾਲੀ ਥਾਂਵਾਂ ਰਹਿ ਗਈਆਂ ਤਾਂ ਤੁਸੀਂ ਆਪ ਵੀ ਪਰ ਸਕਦੇ ਹੋ ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਘਰ ਦੁਕਾਨ ਮਕਾਨ ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ ਐਡ ਦਾ ਕੋਈ ਪੈਸਾ ਨਹੀਂ ਲੱਗਦਾ ਐਡ ਜਿਹੜੀਆਂ ਫ੍ਰੀ ਆਫ ਕੋਸਟ ਆਪਾਂ ਕਰਦੇ ਆ ਤੁਸੀਂ ਵੀਡੀਓ ਬਣਾ ਕੇ ਦੋ ਤਿੰਨ ਜਿਹੜੀਆਂ ਫੋਟੋਆਂ ਖਿੱਚ ਕੇ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਜਿਹੜੀ ਆ ਉਹ ਫ੍ਰੀ ਚ ਕਰਾਂਗੇ ਸੋ ਘਰ ਦੀ ਡਿਟੇਲ ਜਿਹੜੀ ਆ ਜਰੂਰ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜਿਆ ਕਰੋ ਸੋ ਐਸ ਵੇਲੇ ਜਿਹੜੀ ਆਪਾਂ ਕੋਠੀ ਦੇਖ ਰਹੇ ਆ ਇਹ ਐਪੈਕਸ ਕਲੋਨੀ ਮੋਗਾ ਸ਼ਹਿਰ ਦੇ ਵਿੱਚ ਆ ਲਗਭਗ ਪੌਣੇ 9 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਬਣੀ ਹੋਈ ਆ 33/60 ਇਸ ਕੋਠੀ ਦਾ ਸਾਈਜ਼ ਹੈਗਾ ਨਾਰਥ ਦੀ ਦਿਸ਼ਾ ਹੈਗੀ ਆ 20 ਫੁੱਟ ਚੌੜੀ ਗਲੀ ਆ ਔਰ ਸਭ ਤੋਂ ਵਧੀਆ ਗੱਲ ਆ ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ ਜਿਹੜੀ ਆ ਇਹ ਕੋਠੀ ਬਣੀ ਹੋਈ ਆ ਬਹੁਤ ਹੀ ਸੋਹਣਾ ਏਰੀਆ ਆਸ-ਪਾਸ ਦੀ ਰਹਿ ਜਿਹੜੀ ਆ ਤੁਸੀਂ ਦੇਖੀ ਵੀ ਹੋਊਗੀ ਤੇ ਅੱਗੇ ਵੀ ਆਪਾਂ ਤੁਹਾਨੂੰ ਦਿਖਾ ਦਵਾਂਗੇ ਸੋ ਆਪਾਂ ਫਸਟ ਫਲੋਰ ਤੇ ਆਂ ਇਸ ਵੇਲੇ ਆਸੇ ਪਾਸੇ ਦੀ ਜਿਹੜੀ ਅਰਹائش ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀਆਂ ਜਿਹੜੀਆਂ ਕੋਠੀਆਂ ਆਸੇ ਪਾਸੇ ਵੀ ਬਣੀਆਂ ਤੇ ਇਸ ਕੋਠੀ ਦਾ ਵੀ ਜਿਹੜਾ ਐਲੀਵੇਸ਼ਨ ਫਰੰਟਾ ਬਹੁਤ ਹੀ ਸੋਹਣਾ ਹੈਗਾ ਸੋ ਇਹਦੀ ਡਿਮਾਂਡ ਜਿਹੜੀ ਹੈ 55 ਲੱਖ ਰੁਪਇਆ ਰੱਖੀ ਹੈ ਮਾਲਕ ਨੇ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਬਾਬਾ ਪ੍ਰੋਪਰਟੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ ਕਿਉਂਕਿ ਇਹ ਵੀ ਫ੍ਰੀ ਆਫ ਕੋਸਟ ਹੈ ਕੋਈ ਖਰਚਾ ਨਹੀਂ ਆਉਂਦਾ ਸੋ ਉੱਪਰ ਤੋਂ ਖੜ ਕੇ ਆਪਾਂ ਇਸ ਕੋਠੀ ਦਾ ਵਿਹੜਾ ਵੀ ਦੇਖ ਸਕਦੇ ਹਾਂ ਸੋ ਧੰਨਵਾਦ ਜੀ ਸ਼ੁਕਰੀਆ